ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਲ ਬੰਦੀ ਸਿੰਘ ਭਾਈ Ravipal Singh ਜੀ ਆਪਣੇ ਤੇ ਬੀਤੀ ਜੋ ਕੰਟਰੋਵਰਸੀ ਬਣਾਈ ਜਾ ਰਹੀ ਹੈ, ਜੋ ਹਾਲਾਂਕਿ ਕੰਟਰੋਵਰਸੀ ਨਹੀਂ ਸੀ, ਪੂਰੀ ਗੱਲ ਖੋਲ ਕੇ ਕਰਦੇ ਹਾਂ। ਵੀਰ ਦੀ ਜ਼ਮਾਨਤ ਸਤੰਬਰ ਨੂੰ ਕੋਰਟ 'ਚੋਂ ਹੋ ਚੁੱਕੀ ਸੀ, ਲੇਕਿਨ NIA ਦੇ ਕੇਸ ਹੋਣ ਕਰਕੇ ਭਾਈ ਸਾਹਿਬ ਦੀ ਜ਼ਮਾਨਤ ਹੁੰਦਿਆਂ ਹੁੰਦਿਆਂ, ਜੇਲ੍ਹ ਨਿਕਲਦਿਆਂ ਨਿਕਲਦਿਆਂ 20 ਦਿਨ ਲੱਗ ਗਏ। 20 ਦਿਨ ਬਾਅਦ ਇਹ ਮੇਰੇ ਘਰ ਆਏ, ਅਸੀਂ ਇਹਨਾਂ ਲੈ ਕੇ ਆਏ ਤੇ ਆਪਾਂ ਸਾਰੇ ਸਿੰਘ ਬਹਿੰਦੇ ਹਾਂ, ਗੱਲ ਚੱਲ ਰਹੀ ਸੀਗੀ ਤੇ ਗੱਲ ਅਸੀਂ ਗੁਰਦੁਆਰਾ ਰੋਣੀ 16 ਸੈਕਟਰ 'ਚ ਭਾਈ ਸਾਹਿਬ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਅਸੀਂ ਉਧਰ ਦੀ ਸੰਗਤ ਨੇ ਇਸ ਗੱਲ ਨੂੰ ਆਖਿਆ ਕਿ ਤੁਸੀਂ ਐ ਸਾਡਾ ਨਿਯੋਤਾ ਸਵੀਕਾਰ, ਤੇ ਅਸੀਂ ਇਸ ਗੱਲ ਨੂੰ ਅੱਗੇ ਤੋਰਦੇ ਕਿ ਚਲੋ ਜੀ, ਤੁਸੀਂ ਸਨਮਾਨ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਆ, ਤੇ ਅਸੀਂ ਸਤਿਕਾਰ ਕਰਦੇ ਹੋਏ ਅਸੀਂ ਹਾਂ ਕਰ ਦਿੱਤੀ ਸੀਗੀ। ਉਹ ਪਲਾਨ ਚੇਂਜ ਹੋ ਕੇ ਮਨਜੀਤ ਸਿੰਘ GK ਦੇ ਘਰ ਵੱਲ ਚਲਾ ਗਿਆ ਕਿ ਵੀ ਉੱਥੇ ਭਾਈ ਗੜਗੱਜ ਸਿੰਘ ਜੀ ਆ ਰਹੇ ਨੇ, ਕੁਲਦੀਪ ਸਿੰਘ ਗੜਗੱਜ, ਤੇ ਅਸੀਂ ਉਹਨਾਂ ਤੋਂ ਤੁਹਾਡਾ ਸਨਮਾਨ ਚਾਹੁੰਦੇ ਹਾਂ। ਇਹ ਵੀ ਬਹੁਤ ਚੰਗੀ ਗੱਲ, ਕਿਉਂਕਿ ਉਹ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ, ਤੇ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹੋਏ ਮਨਜੀਤ ਸਿੰਘ GK ਦੇ ਆਫਿਸ ਪਹੁੰਚੇ। ਆਫਿਸ ਪਹੁੰਚ ਕੇ ਫਸਟ ਆਫ ਆਲ ਜੋ ਸਾਨੂੰ ਲੱਗਾ ਕਿ ਮਨਜੀਤ ਸਿੰਘ GK ਭਾਵੇਂ ਹੋਣ ਕੁਲਦੀਪ ਸਿੰਘ ਗੜਗੱਜ ਜੀ ਭਾਈ ਸਾਹਿਬ, ਉਹ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਇਹ ਬੰਦੀ ਸਿੰਘ ਹੈ, ਜੋ ਸਭ ਤੋਂ ਵੱਡੀ ਸਾਨੂੰ ਗੱਲ ਦੀ ਠੇਸ ਪਹੁੰਚੀ। ਈਵਨ ਕਿ ਭਾਈ ਸਾਹਿਬ ਦਾ ਬਿਊਰਾ ਦੇਣ ਦੇ ਬਾਵਜੂਦ ਕਿਸੇ ਨੇ ਸਤਿਕਾਰ ਵਜੋਂ ਗੱਲ ਕੀਤੀ। ਤੀਸਰੀ ਗੱਲ, ਜਦ ਉਹਨਾਂ ਨੂੰ ਕਿਹਾ ਗਿਆ ਕਿ ਬਈ ਸਰੋਪਾ ਇੱਕ ਸਨਮਾਨ ਇੱਕ ਬੰਦੀ ਸਿੰਘ ਦਾ, ਗੁਰੂ ਘਰ ਦੇ ਲਈ ਆਪਣਾ ਲਾਇਆ ਹੋਵੇ, 8 ਸਾਲ ਜੇਲ੍ਹ ਕੱਟੀ ਹੋਵੇ, ਉਹ 8 ਸਾਲ ਬਾਅਦ ਮੁੜ ਕੇ ਜੇਲੋਂ ਆਇਆ ਹੋਵੇ ਤੇ ਉਹਦਾ ਸਨਮਾਨ ਤੇ ਬਣਦਾ ਹੈ, ਤਾਂ ਜਾ ਕੇ ਉਹਨਾਂ ਨੇ ਸਨਮਾਨ, ਇਹ ਉਹ ਗੱਲ ਹੈ। ਤੇ ਬਾਅਦ ਚੋਂ ਭਾਈ ਸਾਹਿਬ ਜਦ ਦੇਖ ਰਹੇ ਹੋਵੋਗੇ ਤੁਸੀਂ, ਕੁਝ ਫੋਟੋਆਂ ਵੀ ਵਾਇਰਲ ਕੀਤੀਆਂ ਸੀਗੀਆਂ ਕਿ ਭਾਈ ਸਾਹਿਬ ਜੀ ਉਹਨਾਂ ਦੇ ਕੰਨ 'ਚ, ਭਾਈ ਕੁਲਦੀਪ ਸਿੰਘ ਦੇ ਕੰਨ 'ਚ ਕਹਿ ਰਹੇ ਹਨ ਕਿ ਅਸੀਂ ਬੰਦੀ ਸਿੰਘਾਂ ਬਾਰੇ ਗੱਲ ਕਰ ਰਹੇ ਹਾਂ। ਤੇ ਇਹ ਅਸੀਂ ਗੱਲ ਕਰਨਾ ਚਾਹੁੰਦੇ ਸੀਗੇ ਕਿ ਵੀ ਜੋ ਹਾਲਾਤ ਇਸ ਟਾਈਮ ਦਿੱਲੀ ਦੀਆਂ ਜੇਲ੍ਹਾਂ ਦੇ ਹਨ, ਉਹ ਕਿਸੇ ਬੱਤਰ ਹਾਲਾਤ ਤੋਂ ਜ਼ਿਆਦਾ ਉਹਦਾ ਕੋਈ ਬਿਊਰਾ ਨਹੀਂ ਸਕਦਾ। ਇਹ ਨਵੇਂ ਨਵੇਂ ਜੇਲੋਂ ਬਾਹਰ ਆਏ ਜਥੇਦਾਰ ਜਗਤਾਰ ਸਿੰਘ ਹਵਾਰਾ, ਜੋ ਤਖਤ ਸਾਹਿਬ ਦੇ ਜਥੇਦਾਰ, ਮੌਜੂਦਾ ਜਥੇਦਾਰ ਵੀ ਹਨ, ਉਹਨਾਂ ਦੇ ਨਾਲ ਇਹਨਾਂ ਨੇ 5 ਸਾਲ ਜੇਲ੍ਹ ਕੱਟੀ, ਮੰਡੋਲੀ ਜੇਲ੍ਹ, ਤੇ ਉਧਰ ਦੇ ਮੰਡੋਲੀ ਜੇਲ੍ਹ ਦੇ ਉਹਨਾਂ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਤੁਸੀਂ ਕਾਰਜ ਜਥੇਦਾਰ ਹੋ, ਕੌਮ ਦੇ ਜਥੇਦਾਰ ਹੋ, ਦੀ ਗੱਲ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਆਉਣ ਵਾਲੀਆਂ ਪਰੇਸ਼ਾਨੀਆਂ ਤੇ ਹੋਰ ਬੰਦੀ ਸਿੰਘਾਂ ਦੀ ਪਰੇਸ਼ਾਨੀ ਗੱਲ ਹੈ, ਤੇ ਸਾਡੀਆਂ ਪਰੇਸ਼ਾਨੀਆਂ ਨੂੰ ਸੁਣਿਆ, ਪਰ ਉਹ ਗੱਲਾਂ ਨੂੰ ਅਣਗੌਲਿਆਂ ਕਰਦਿਆਂ ਹੋਇਆਂ ਇਹਨਾਂ ਨੂੰ ਕਿਹਾ ਅਸੀਂ ਤੁਹਾਨੂੰ ਅਕਾਲ ਤਖਤ ਮਿਲਾਂਗੇ, ਤੇ ਉੱਥੋਂ ਦੀ ਇਹ ਪਿੱਛੇ ਹੋ ਗਏ। ਸਾਨੂੰ ਦੁਖਿਆ, ਅਸੀਂ ਫੇਰ ਵੀ ਉੱਥੇ 2 ਮਿੰਟ ਖੜ ਕੇ ਉੱਥੇ ਗੱਲ ਕੀਤੀ ਕਿ ਇੱਕ ਵਾਰੀ ਸਾਨੂੰ ਜਾਵੇ, ਭਾਈ ਸਾਹਿਬ ਗੱਲ ਕਰਨਾ ਚਾਹੁੰਦੇ ਨੇ। ਉੱਥੇ ਅੱਧਾ ਘੰਟਾ ਖੜੇ ਹੋ ਕੇ ਸਾਨੂੰ ਗੱਲ ਨਹੀਂ ਗਈ, ਸਾਨੂੰ ਨਾ ਕਰਵਾਈ ਗਈ। ਉਹ ਕਮਰੇ 'ਚ ਭਾਈ ਮਨਜੀਤ ਸਿੰਘ ਜੀ ਕੇ ਨਾਲ ਬੈਠੇ ਸੀਗੇ, ਆਪਣੀ ਜੋ ਵਾਰਤਾਲਾਪ ਉਹਨਾਂ ਨੇ ਕੀਤੀ ਸੋ ਕੀਤੀ, ਉਹ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸਾਨੂੰ ਇਸ ਗੱਲ ਦਾ ਅਫਸੋਸ ਸੀ ਜੋ ਇਹਨਾਂ ਨੂੰ ਰੋਸ ਪ੍ਰਗਟ ਕੀਤਾ। ਪ੍ਰੈਸ ਕਾਨਫਰੰਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਜੋ ਕਰਨਾ ਉਹ ਇਸ, ਕਿਉਂਕਿ ਉਸ ਤੋਂ ਬਾਅਦ ਜਦ ਅਸੀਂ ਭਾਈ ਸਾਹਿਬ ਨੂੰ ਇੰਟਰਵਿਊ ਦਿੱਤਾ TV 84 ਉੱਤੇ, ਤੇ ਇੱਕ ਬਿਆਨ ਆਇਆ ਹੈ। ਇਹ ਬਿਆਨ ਮੈਂ ਤੁਹਾਡੇ ਮੁੱਖ ਕਰਨਾ ਚਾਹੁੰਦਾ। ਇਹ ਤੇ ਭਾਈ ਸਾਹਿਬ ਜੀ ਲਿਖੇ, ਗਿਆਨੀ ਗੜਗੱਜ ਜੀ, ਕਿ ਬੀਤੀ ਦਿੱਲੀ ਫੇਰੀ ਦੌਰਾਨ ਇੱਕ ਸਿੱਖ ਨੌਜਵਾਨ ਸਰਦਾਰ Ravipal Singh ਸਿੱਖ ਮਨਜੀਤ ਸਿੰਘ ਦੇ ਘਰ ਅਚਾਨਕ ਮਿਲਿਆ। ਇਸ ਨੇ ਆਪਣੇ ਉੱਪਰ ਹੋਏ ਕੇਸ ਜਾਣਕਾਰੀ ਦਿੱਤੀ। ਪਹਿਲੀ ਗੱਲ, ਇਸ ਦਾ ਮਤਲਬ ਇਹ ਹੈਗਾ ਕਿ ਉਹ ਬੰਦੀ ਸਿੰਘਾਂ ਦੇ ਬਾਰੇ ਲਿਸਟ ਦੇ ਬਾਰੇ ਨਹੀਂ ਹੈ। ਜੋ ਤੁਸੀਂ ਰੌਲਾ ਪਾ ਰਹੇ ਹੋ ਭਾਈ ਜੀ, ਤੁਹਾਨੂੰ ਉਸ ਦੇ ਬਾਰੇ ਨੌਲੇਜ ਨਹੀਂ ਹੈ। ਦੂਸਰੀ ਗੱਲ, ਤੁਹਾਡਾ ਹੀ ਪ੍ਰੋਗਰਾਮ 21 ਅਕਤੂਬਰ ਤਿਹਾੜ ਜੇਲ੍ਹ ਦੇ ਬਾਹਰ ਤੁਹਾਡਾ ਹੀ ਪ੍ਰੋਗਰਾਮ ਹੁੰਦਾ ਹੈ, ਜਿਸ ਪ੍ਰੋਗਰਾਮ ਦੇ ਵਿੱਚ ਤੁਸੀਂ ਹਰਦੀਪ ਸਿੰਘ ਸ਼ੇਰੇ ਦੀ ਫੋਟੋ ਤੇ ਭਾਈ ਰਮਨਦੀਪ ਸਿੰਘ ਬੱਗੇ ਦੀ ਫੋਟੋ ਲਾਈ। ਇਹ ਬੰਦੀ ਸਿੰਘ ਨੇ, ਕਿਉਂਕਿ ਇਹਨਾਂ ਦੀਆਂ ਫੋਟੋਆਂ ਵਾਇਰਲ ਹੋ ਗਈਆਂ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਅੱਜ ਅਸੀਂ ਰਿਲੀਜ਼ ਕਰ ਦਿੰਨੇ ਆ ਤੁਹਾਡੇ ਵਾਸਤੇ, ਜਾਣਕਾਰੀ ਵਾਸਤੇ ਜਾਂ ਤੁਹਾਡੀ ਬੰਦੀ ਸਿੰਘ ਲਿਸਟ 'ਚ ਥੋੜਾ ਜਿਹਾ ਇਜ਼ਾਫਾ ਕਰਨ ਵਾਸਤੇ। ਉਹ ਬੰਦੀ ਸਿੰਘ ਨੇ ਜਿਹੜੇ 8 ਪਹਿਲਾਂ 7 ਕੇਸਾਂ 'ਚ ਸੀ, ਸੱਤੋਂ ਦੇ ਸੱਤੋਂ ਇੱਕੋ ਹੀ ਕੇਸ 'ਚ ਨੇ। ਵੱਖਰਾ ਕੇਸ ਨਹੀਂ ਹੈਗਾ ਕਿ ਰਵੀਪਾਲ ਸਿੰਘ ਭਾਈ ਸਾਹਿਬ, ਤੁਸੀਂ ਸਾਰੇ ਦੇਖ ਰਹੇ ਹੋ ਆ ਭਾਈ ਸਾਹਿਬ ਜੀ ਮੇਰੇ ਨਾਲ, ਇਹ ਬੱਗਾ ਸ਼ੇਰਾ ਆਪਣੇ ਜਿਹੜੇ ਵੀਰ ਨੇ, ਇਹ ਸਾਰੇ ਇੱਕ 'ਚ ਬੰਦ ਨੇ। ਹੁਣ ਮੈਨੂੰ ਇਹ ਸਮਝ ਜਾਂ ਤੇ ਉਹਨਾਂ ਕੋਲੋਂ ਬੰਦੀ ਸਿੰਘਾਂ ਦੀ ਲਿਸਟ ਨਹੀਂ ਹੈ, ਜਾਂ ਗੜਗੱਜ ਸਿੰਘ ਜੀ ਕੋਲੋਂ ਬੰਦੀ ਸਿੰਘਾਂ ਦੀ ਜਾਣਕਾਰੀ ਨਹੀਂ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਬੰਦੀ ਸਿੰਘ ਮਤਲਬ ਕੀ ਹੁੰਦਾ ਹੈ। ਅਸੀਂ ਹੁਣ ਜਿੱਦਾਂ ਭਾਈ ਸਾਹਿਬ ਜੀ ਆਏ, ਅਸੀਂ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਇੱਕ ਗੱਲ ਦਾ ਜਵਾਬ ਜੇ, ਜਿਹੜਾ 20 ਸਾਲ ਕੌਮ ਦੀ ਸਜ਼ਾ ਕੱਟੇ ਉਹ ਬੰਦੀ ਸਿੰਘ ਹੈ?
ਜਾਂ ਜਿਹਨੇ ਕੌਮ ਲਈ ਤਿਲ ਦੀ ਸੇਵਾ ਕੀਤੀ ਹੈ, ਉਹ ਭਾਵੇਂ ਉਹਨੇ 6 ਮਹੀਨੇ ਦੀ ਜੇਲ੍ਹ ਕੱਟ ਰਿਹਾ 6 ਮਹੀਨੇ ਤੋਂ, ਜਾਂ ਉਹ ਵੀ ਬੰਦੀ ਸਿੰਘ। ਉਹਨਾਂ ਦਾ ਇੱਕ ਸਰਲ ਜਵਾਬ ਸੀ, ਕੌਮ ਦੇ ਲਈ ਜਿਹਨੇ ਤਿਲ ਫੁੱਲ ਵੀ ਭੇਟਾ ਕੌਮ ਦੀ ਸੇਵਾ ਕੀਤੀ, ਉਹ ਸਾਰੇ ਬੰਦੀ ਸਿੰਘ ਆ।
उनसे बात करें, वो बोलेंगे।
ਜੀ ਉਹ
आइए आप बोलिए।
ਤੁਸੀਂ ਦੀ ਜਾਣਕਾਰੀ ਜਿਹੜੀ ਜੋ ਗੱਲ ਹੋਈ ਹੈ ਭਾਈ ਗੜਗੱਜ ਸਿੰਘ ਜੀ।
काम किया था।
हमारे ऊपर कितने के केस डाले गए थे 2015 से 17 में हुए हैं जो punjab में, उन केसों में हमें बंद किया हुआ था।
2015 कौन से केस कोई आप?
जैसे जगदीश जी गगनेजा और अमित शर्मा, रविंद्र गोसाई हो गया, और दो डेरा बाप बेटा थे, तो एक पास्टर था, क्या नाम है, सुल्तान मसीह शायद कुछ ऐसा ही नाम था, तो एक दुर्गादास गुप्ता, ऐसे टारगेट किए गए।
तो उसमें एनआईए ने भी केस रजिस्टर किया था।
हाँ जी, एनआईए ने पुलिस के पास था ये, और उसके बाद ट्रांसफर एनआईए को हो गया था।
ਤੁਹਾਡੇ ਸਾਬਤ ਹੋਏ ਸੀ ਇਲਜ਼ਾਮ ਤੁਹਾਡੇ?
कोई साबित नहीं हुआ अभी तक।
आपके नजर बंदी सिख की डेफिनेशन क्या है कि बंदी सिख होते हैं?
देखिए, अगर आप बंदी सिंह की डेफिनेशन की बात कर रहे हैं, सिख कम्युनिटी के हिसाब से बंदी सिंह की डेफिनेशन ये है कि जिसने भी गुरु ग्रंथ साहिब जी की बेअदबी का बदला लिया हो या जिसने बेअदबी की है उसको बनती सजा दी हो और उसको अगर उसको पुलिस पकड़ दी है, वो बेशक पकड़े, वो कानून के अंदर है, कानून के बाहर नहीं है। लेकिन अगर वो पकड़ा जाता है, वो सिंह कहलाया जाता है। पर इसका मतलब ये नहीं, बंदी सिंह का टैग लेने के लिए आपको 20-20 साल सिखों को जेलों में रखना पड़ेगा। अगर भी बात करते हैं भाई जग जी हमारा जो जथेदार अकाल तख्त के हैं, उनके ऊपर 120 बी लगी हुई है, इतनी सी ये छोटी, लेकिन पिछले 30 अंदर है। ये है साथ जो नाइंसाफी हो रही है इसी के ऊपर बंदी सिख, लेकिन हमारी नज़र में वो हर एक बंदी सिख है जो कौम के लिए सेवा करता है, इसके लिए प्रेम के लिए सेवा करता है। अगर गुरु ग्रंथ साहिब पर बात आती है तो ये देखना बिल्कुल भी लाजमी नहीं है कि सामने वाला कौन है।
सर, जेलों क्या है, किस तरीके, कौन कौन सी जेल में आप रहे हैं और किस तरीके के हालात हैं, और जो बंदी सिख वहाँ पर जो वो आप बताया जिस तरीके से उनकी हालत किस तरीके की?
मैं सभी जेलों में रहा हूँ तकरीबन, तिहाड़ की या मंडोली हो, तो हाँ है, ठीक है, फिट है, सभी चढ़ती कला में है। तो लेकिन खाने का तो ऐसा ही है, पानी गंदा है खाना, और जो से लेते हैं उसमें भी कीड़े निकलते हैं। तो है सामने जैसे कई जेलों में खाना लंगर है, खाना बनता नहीं है वहाँ पे, लंगर होके नहीं और सामने दूसरी जेलों से आता है खाना, तो आते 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 इतना टाइम हो जाता है वो खाना खाने के लायक रहता नहीं है।
ਇਹ ਜਾਣਬੁੱਝ ਕੇ ਹੁੰਦਾ ਜੀ ਜੇਲ੍ਹਾਂ ਵਿੱਚ ਜਾਂ ਸਿਰਫ ਜਾਤੀ ਧਰਮ ਦੇ ਕਰਕੇ ਜਿਹੜਾ ਭੇਦਭਾਵ ਕੀਤਾ ਜਾਂਦਾ?
ये जानबूझ के भी किया जा रहा है, ठीक है। और ये अगर ले लें इसको जाति पे, ये भी होता है हमारे साथ। अगर मैं आपको बताता हूँ, भाई अमृतपाल सिंह जी की जब हुआ था punjab वाला, तो हम चार थे। मैं आपको बताता हूँ, मैं ये है जॉब ठीक है जी, ये धर्मेंद्र, ठीक है, ये मैं हूँ और ये था भाई अमरिंदर सिंह।
ਜੱਕੀ ਜੋ
हम चारों थे एक ब्लॉक में। तो इन्होंने हमारी जेल में से हमें अलग अलग डाल दिया। कुछ अंदर में कोई ऐसी कोई हमने कुछ किया भी नहीं, मतलब आराम से रह, और इन्होंने हमें अलग अलग कर दिया उस जेल, अलग अलग गिनती डाल दी, कहीं किसी को दिया, किसी को कहीं डाल दिया।
आप दिल्ली के रहने वाले हैं?
नहीं, मैं punjab का।
ਰਵੀਪਾਲ ਸਿੰਘ ਜੀ, ਮਜੀਦ ਜੀ ਦਫ਼ਤਰ ਜੋ ਗਏ ਸੀ, ਘਟਨਾ ਦੱਸੋ, ਕਿਉਂਕਿ ਮੇਨ ਅੱਜ ਦੀ ਤੁਹਾਡੀ ਦਾ ਮਕਸਦ ਵੀ ਇਹੀ ਹੋਈ ਹੈ। ਕੀ ਘਟਨਾ ਵਾਰੀ, ਜਿਸ ਤਰੀਕੇ ਨਾਲ ਵੀ ਤੁਹਾਡਾ ਇੰਟਰਵਿਊ ਹੋਇਆ ਉੱਥੇ ਭਾਈ ਗੜਗੱਜ ਨੇ ਕਿਹਾ ਹੈਗਾ ਕਿ ਤੁਹਾਡੇ ਨਾਲ ਗਲਤ ਫਹਿਮੀ ਹੈ, ਵੀ ਇਹੀ ਕਿਹਾ ਕਿ ਬੰਦੀ ਸਿੰਘ ਦੀ ਡੈਫੀਨੇਸ਼ਨ ਕੀ, ਕੀ ਸਾਰਾ ਮਸਲਾ ਸੀ ਸਰ?
ਦੇਖੋ ਜੀ, ਮੈਂ ਉਹਨਾਂ ਨਾਲ ਉਹਨਾਂ ਨੇ ਬੁਲਾਇਆ ਗਿਆ ਤੇ ਗੱਲ ਕਰਨ, ਮੈਂ ਉਹਨਾਂ ਨੂੰ ਆਹੀ ਜੋ ਗੱਲਾਂ ਬੰਦੀ ਸਿੰਘਾਂ ਨੂੰ ਆਉਂਦੀਆਂ ਨੇ ਆ ਦਿੱਕਤਾਂ ਜੇਲ੍ਹ ਦੀਆਂ ਵੀ ਤੁਹਾਡੀ ਤੁਸੀਂ ਦੱਸੋਗੇ, ਤੁਹਾਡੀ ਵਧੀਆ ਤਰੀਕੇ ਨਾਲ ਸੁਣੀ ਜਾਊਗੀ, ਠੀਕ ਹੈ। ਤੁਹਾਡੇ ਕੋਲੇ ਖੜ ਕੇ ਬੋਲੂਗਾ ਕੋਈ ਤਾਂ ਜ਼ਿਆਦਾ ਸੁਣੀ। ਹੁਣ ਤੁਹਾਨੂੰ ਆਹ ਤੁਸੀਂ ਕੱਢੀ ਆ ਇਹ ਚੀਜ਼ ਆ ਵੀ ਇੱਕ ਸਿੱਖ ਮੈਨੂੰ ਤੱਕ ਨਹੀਂ ਹੈਗੇ। ਹੁਣ ਮੈਂ ਇੱਦਾਂ ਹੀ ਇਹ ਲੈ ਕੇ ਗਿਆ ਵੀ ਉਹਨਾਂ ਗੱਜ ਸਾਹਿਬ ਬੋਲਣਗੇ ਆਪਣੇ ਮੂੰਹੋਂ ਵੀ ਸਿੰਘ ਆਏ ਨੇ, ਵੀ ਦੱਸਣਗੇ ਜੇਲ੍ਹ ਦੇ ਹਾਲਾਤਾਂ ਦੇ ਬੰਦੀ ਸਿੰਘ। ਇਸ
ਮਨਜੀਤ ਸਿੰਘ ਜੀਕੇ ਦੀ ਵੀ ਗੱਲ ਨੇ ਵੀ ਇਹੀ ਲਫ਼ਜ਼ ਵਰਤਿਆ, ਭਾਈ ਗੜਗੱਜ ਦੇ ਪੀਏ ਨੇ ਵੀ ਇਹ ਲਫ਼ਜ਼ ਕਿਹਾ। ਉਸ ਵੇਲੇ ਜਿਸ ਸਮੇਂ ਮਨਜੀਤ ਸਿੰਘ ਜੀਕੇ ਦੇ ਦਫ਼ਤਰ ਹੀ ਤੁਸੀਂ ਪਹੁੰਚੇ ਸੀ, ਉਹਨਾਂ ਨੂੰ ਜਾਣ ਦੀ ਬਹੁਤ ਜਲਦੀ ਸੀ, ਭਾਈ ਗੁਰਜੀਤ ਸਿੰਘ ਨੇ ਕੀਤਾ, ਤੁਸੀਂ ਉੱਥੇ ਸੀ, ਉਹ ਕਹਿੰਦਾ ਅੱਧਾ ਘੰਟਾ ਉੱਥੇ ਵੇਟ ਕੀਤਾ। ਹੁਣ ਇਹਦੇ ਅੰਦਰ ਝੂਠ ਸੱਚ ਦੀ ਗੱਲ ਕਿਵੇਂ ਆਏਗੀ?
ਨਹੀਂ ਜੀ, ਅਸੀਂ ਗਏ ਤੇ ਉਧਰੋਂ ਅਸੀਂ ਜਦੋਂ ਗਏ ਆ, ਉਹਨਾਂ ਚੰਗਾ ਟਾਈਮ ਲਿਆ, ਸਪੀਚ ਦਿੱਤੀ, ਅਸੀਂ ਸਪੀਚ ਸੁਣੀ ਉਹਨਾਂ ਦੀ ਖੜ੍ਹ ਕੇ, ਤੇ ਉਹਨਾਂ ਨੇ ਅਸੀਂ ਖੜੇ ਰਹੇ ਹਾਂ। ਜਦੋਂ ਆਪਾਂ ਭੇਂਟ ਕੀਤਾ ਉਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਜਿਹੜੀ ਮੈਂ ਤੁਹਾਨੂੰ ਪਹਿਲਾਂ ਮੇਰੀ ਗੱਲ ਤੁਹਾਡੇ ਨਾਲ, ਠੀਕ ਹੈ ਜੀ, ਉਹ ਬੋਲੇ ਆ ਤੇ ਫਿਰ ਉਹਨਾਂ ਨੇ ਮੀਟਿੰਗ ਕੀਤੀ ਅੰਦਰ ਜਾ ਕੇ, ਫਿਰ ਵੀ ਅਸੀਂ।
ਤੁਹਾਨੂੰ ਰਵੀਪਾਲ ਸਿੰਘ ਕਿਉਂ ਇੰਜ ਲੱਗਦਾ ਹੈਗਾ ਕਿ ਉਹ ਝੂਠ ਬੋਲ ਰਹੇ ਜਾਂ ਕਿਸ ਵਜ੍ਹਾ ਤੋਂ ਤੁਹਾਨੂੰ ਉਹਨਾਂ ਨੇ ਅਟੈਂਡ ਨਹੀਂ ਕੀਤੀ? ਉਹਨਾਂ ਨੇ ਮੇਰੇ ਨਾਲ ਗੱਲ ਕਰਨ ਵੇਲੇ ਵੀ ਇਹੋ ਦਾਅਵਾ ਕੀਤਾ ਸੀ, ਭਾਈ ਕਹਿ ਲਈ ਰਾਜੋਆਣਾ ਸਾਹਿਬ ਦਾ ਵੀ ਕੇਸ, ਭਾਈ ਵਾੜਾ ਦਾ ਨਾਮ ਵੀ ਸਾਡੀ ਲਿਸਟ ਵਿੱਚ ਹੈਗਾ। ਅਗਰ ਉਹ ਚਿਹਰਿਆਂ ਦੀ ਡਿਊਟੀ ਨਿਭਾ ਰਹੇ ਨੇ, ਨਾਲ ਹੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਕਿ ਤੁਹਾਡੇ ਨਾਲ ਟਾਈਮ ਨਹੀਂ ਦਿੱਤਾ ਤਾਂ?
ਦੇਖੋ ਜੀ, ਉਹਨਾਂ ਦੇ ਆਪਣੇ ਮਸਲੇ ਹੋ ਸਕਦੇ ਜਾਂ ਸਕਦਾ ਬੰਦੀ ਸਿੰਘਾਂ ਦੇ।
ਤੁਹਾਨੂੰ
रवि जी, जेलों की बात करी है, दिल्ली कमेटी से मुलाकात की है कि जिस तरीके से जेल के अंदर के आपको खाने की पानी की परेशानी हो, क्योंकि दिल्ली कमेटी की बात करें तो पूर्व जो है दिल्ली कमेटी के मनजिंदर सिंह सिरसा, वो दिल्ली सरकार मंत्री भी हैं, इसको लेकर भी आपने कोई बातचीत किया दिल्ली कमेटी?
ਦਿੱਲੀ ਕਮੇਟੀ ਦੇ ਅਧਿਅਕਸ਼ ਸਿਰਸਾ ਕਿੱਥੋਂ ਹੋ
दिल्ली ये
ਨਹੀਂ।
ਗਿਆ?
बात हो रही है ना, तो दिल्ली में आए हैं, पीसी कर रहे हैं।
ਕਮੇਟੀ ਕੇ ਅਧਿਅਕਸ਼ ਬੋਲ ਰਹੇ हैं, मतलब।
दिल्ली कमेटी के अध्यक्ष या कोई बातचीत हुई है आपकी कि किस तरीके से तो जेलों के अंदर जिस तरीके से दिक्कतें हो रही
नहीं जी, मेरी उनसे तो कोई बात नहीं हुई। मैं आपके थ्रू ही कह रहा हूँ कि ये दिक्कतें आ रही हैं। अगर कोई हम कंप्लेंट करते हैं तो मतलब वो भी सुनवाई नहीं होती जेलों में।
करेंगे आप?
इनसे बातचीत करूंगा जी, इस विषय पे जरूर कर।
ਅੱਛਾ, ਜਿਹੜਾ ਉਹ ਜਿੱਥੇ ਤੁਸੀਂ ਉਹ ਜਦੋਂ ਜੀਕੇ ਸਾਹਿਬ ਦੇ ਦਫ਼ਤਰ, ਉਹਨਾਂ ਨੇ ਤੁਹਾਨੂੰ ਬੁਲਾਇਆ ਸੀ, ਤੁਸੀਂ ਉਹਨਾਂ ਨੂੰ ਅਪਰੋਚ ਕੀਤਾ ਸੀਗਾ? ਕਿੱਦਾਂ?
ਉਹਨਾਂ ਦੇ ਵੱਲੋਂ ਬੁਲਾਇਆ ਗਿਆ
ਉਹਨਾਂ ਵੱਲੋਂ ਬੁਲਾਇਆ।
ਅੱਛਾ, ਉਹਨਾਂ ਕਿੰਨੇ ਕਿੰਨੇ ਬੁਲਾਇਆ ਸੀਗਾ?
ਸੀ। ਮੇਰੇ ਨਾਲ ਨੇ ਦੇ ਨੇ ਭਾਈ ਫਤਿਹ ਸਿੰਘ ਜੀ, ਉਹਨਾਂ ਨੂੰ ਫੋਨ ਆਇਆ ਸੀ ਕਿਸੇ।
ਨਹੀਂ ਨਹੀਂ, ਮਤਲਬ ਉਹਨਾਂ ਕਿੰਨੇ ਬੁਲਾਇਆ ਸੀ? ਸਾਹਿਬ ਨੇ ਬੁਲਾਇਆ ਸੀ, ਕਿੰਨੇ ਬੁਲਾਇਆ ਸੀ? ਦੀਪ ਸਿੰਘ ਜੀ ਨੇ ਬੁਲਾਇਆ ਸੀ ਜੀਕੇ ਸਾਹਿਬ?
ਉਹਨਾਂ ਦੇ EMPLOYE ਦਾ ਹੀ ਫੋਨ ਆਇਆ, ਜਿਹੜੇ ਉਹਨਾਂ ਨਾਲ ਮੈਂਬਰ
ਨਹੀਂ, ਜੀਕੇ ਸਾਹਿਬ ਦੇ ਕਿ ਗੜਗੱਜ ਜੀ ਦੇ, ਕਿਹਨਾਂ ਦੇ?
ਹੈ ਜੀਕੇ ਸਾਹਿਬ ਜੀ ਦੇ, ਹਾਂ।
ਅੱਛਾ ਦਲਜੀਤ ਜੀ, ਤੁਹਾਨੂੰ ਇੱਕ ਸਵਾਲ ਹੈ। ਤੁਸੀਂ ਉਹਨੇ ਇੱਕ ਬੰਦੀ ਸਿੰਘ ਇੱਕ ਲਿਸਟ ਜੋ ਦਿੱਤੀ ਸੀਗੀ, ਤਕਰੀਬਨ ਜੋ ਬੰਦੀ ਪੋਸਟਰ ਸ਼੍ਰੋਮਣੀ ਕਮੇਟੀ ਨੇ ਪਿਛਲੇ ਸਾਲ ਜੋ ਦੌਰਾਨ ਪੂਰੀ ਜੋ ਕੈਂਪੇਨ ਸੀਗੀ, ਉਹਨਾਂ ਨੇ ਉਹ 9 ਬੰਦੀ ਸਿੰਘ ਓਵਰ ਓਵਰ ਵਰਲਡ ਦੇ ਵਿੱਚ ਲਵਾਏ ਹੈਗੇ।
ਹੂੰ
ਉਹਨਾਂ ਪੋਸਟਰਾਂ ਦੇ ਵਿੱਚ ਵੀ ਭਾਈ ਸਾਹਿਬ ਦਾ ਨਾਂ ਕਿਤੇ ਨਹੀਂ ਸੀ, ਉਹਨਾਂ ਦੀ ਤਸਵੀਰ ਨਹੀਂ ਸੀਗੀ। ਉਸ ਤੋਂ ਇਲਾਵਾ ਦੱਸ ਦਈਏ, ਤੁਸੀਂ 2 ਸਾਲ ਪਹਿਲੇ, 3 ਸਾਲ ਪਹਿਲੇ ਬੰਗਲਾ ਸਾਹਿਬ ਪ੍ਰੋਟੈਸਟ ਕੀਤਾ ਸੀਗਾ, ਬੜਾ ਇੱਕ ਮਹੀਨਾ ਪ੍ਰੋਟੈਸਟ ਸੀਗਾ, ਉਹਦੇ ਵਿੱਚ ਵੀ ਤੁਸੀਂ 9 ਬੰਦਿਆਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਜਿਹੜੀ ਇੱਕ ਪਪੂਲਰ ਲਿਸਟ ਰਹੀ ਹੈ, ਤੁਸੀਂ ਵੀ ਉਹਨਾਂ 9 ਬੰਦਿਆਂ ਦੇ ਪ੍ਰੋਟੈਸਟ ਕੀਤਾ ਸੀਗਾ।
ਹੂੰ
ਭਾਈ Ravipal Singh ਜੀ ਦੀ ਉਦੋਂ ਤੁਸੀਂ ਵੀ ਨਹੀਂ ਸੀ ਲਾਈ, ਤੇ ਇਸ ਬਾਰੇ ਕੀ ਕਹਿਣਾ?
ਹੂੰ ਮੈਂ ਤੁਹਾਨੂੰ ਉਸ ਬਾਰੇ ਗੱਲ ਦੱਸ ਦਿੰਦਾ, ਕਿਉਂਕਿ ਉਸ ਟਾਈਮ ਭਾਈ ਸਾਹਿਬ ਹੋਣਾ ਦੇ ਹੀ ਕੇਸ ਦੇਖ ਰਹੇ ਸੀਗੇ ਤੇ ਕੇਸ ਦੀ ਸਜ਼ਾ ਪੂਰੀ ਨਹੀਂ ਹੋਈ ਸੀ ਉਸ ਟਾਈਮ। ਉਹਨਾਂ ਦੀ ਜਿਹੜੇ ਕੇਸ ਲੱਗੇ ਹੋਏ ਨੇ, ਉਹਨਾਂ ਦੀ ਸਜ਼ਾ ਜਿਹੜੀ 7 ਸਾਲ ਬਣਦੀ ਹੈ, ਤੇ ਇਸ ਟਾਈਮ ਇਹ ਸਜ਼ਾ ਜਿਹੜੀ ਕੱਟ ਕੇ ਆਏ ਨੇ, ਉਹ 7 ਸਾਲ 10 ਮਹੀਨੇ ਕੱਟ ਕੇ ਆਏ ਨੇ। ਨੂੰ ਜਦ ਜਾਣਕਾਰੀ ਮਿਲੀ ਸੀਗੀ, ਸਾਨੂੰ 8 ਮਹੀਨੇ ਜਾਣਕਾਰੀ ਮਿਲੀ ਸੀ ਵੀ ਇਹਨਾਂ ਦੀ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਇਹਨਾਂ ਨੂੰ ਬਾਹਰ ਜ਼ਰੂਰੀ ਹੈ। ਜਥੇਦਾਰ ਜਗਤਾਰ ਸਿੰਘ ਵਾਲਾ ਵੱਲੋਂ ਡਿਊਟੀ ਲਾਈ ਗਈ ਸੀ ਤੇ ਮੈਂ ਉਹ ਡਿਊਟੀ ਨਿਭਾਉਂਦਿਆਂ ਹੋਇਆ ਇਹਨਾਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ। ਹੁਣ ਅਸੀਂ ਮੈਂ ਧੰਨਵਾਦ ਕਰਾਂਗਾ ਦਿੱਲੀ ਕਮੇਟੀ, ਭਾਈ ਤੁਸੀਂ ਭਾਵੇਂ ਜਗਦੀਪ ਸਿੰਘ ਦਾ ਕਹਿ ਲਓ, ਭਾਵੇਂ ਹਰਮੀਤ ਸਿੰਘ ਕਾਲਕਾ ਸਾਹਿਬ ਦਾ ਕਹਿ ਲਓ, ਸਾਡੀ ਗੱਲ ਜਿਹੜੀ ਸੀਗੀ ਉਹ ਭਾਈ ਜਗਦੀਪ ਸਿੰਘ ਕਾਲਕਾ ਸਾਹਿਬ ਨਾਲ ਹੋਈ, ਸਕੱਤਰ ਦਿੱਲੀ ਕਮੇਟੀ ਦੇ ਹੈਗੇ ਨੇ। ਉਹਨਾਂ ਨੂੰ ਕੀਤੀ ਸੀਗੀ ਵੀ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੇ ਕੇਸ ਲੜੇ, ਜਿਹੜੇ ਵੀ ਆਹ ਬੰਦੀ ਸਿੰਘ ਨੇ ਉਹਨਾਂ ਦੇ ਕੇਸ ਲੜੇ ਜਾਣ, ਤੇ ਦਿੱਲੀ ਕਮੇਟੀ ਨੂੰ ਪੂਰਾ ਭਰੋਸਾ ਦਿੱਤਾ ਸੀ ਅਸੀਂ ਕੇਸ ਲੜਾਂਗੇ। ਲੜੇ ਵੀ ਤੇ ਅੱਜ ਭਾਈ ਸਾਹਿਬ ਬਾਹਰ ਨੇ। ਤੇ ਹੁਣ
ਇਹ ਜੋ ਬਾਹਰ ਆਏ ਆ, ਇਹਨਾਂ ਦਾ ਮਤਲਬ ਹੋ ਗਿਆ ਕਿ ਮਤਲਬ ਕਿ ਭਈ ਹੁਣ ਰਿਹਾ ਆਈ ਇਹਨਾਂ ਦੀ?
ਦੇਖੋ, ਜੇ ਇਹਨਾਂ ਨੂੰ ਤੁਸੀਂ ਕਿ ਅਗਰ ਪਹਿਲੀ ਗੱਲ ਤਾਂ ਸਜ਼ਾ ਹੋਈ ਨਹੀਂ, ਕੋਈ ਡਿਸੀਜਨ ਹੀ ਨਹੀਂ ਹੋਇਆ ਕੋਰਟ ਤੋਂ।
ਠੀਕ ਹੈ, ਠੀਕ ਠੀਕ
ਜੇ ਕੋਰਟ ਤੋਂ ਡਿਸੀਜਨ ਹੋ ਜਾਂਦਾ ਹੈ, ਜਿਹੜੀ ਆਈਪੀਸੀ ਸੈਕਸ਼ਨ ਧਾਰਾ ਲੱਗੀਆਂ ਹੋਈਆਂ, ਸਜ਼ਾ ਹੀ 7 ਸਾਲ ਹੈ ਤੇ 7 ਸਾਲ 8 ਮਹੀਨੇ ਕੱਟ ਚੁੱਕੇ,
ਠੀਕ ਹੈ, ਯਾਨੀ ਇਹ ਰਿਹਾ ਹੋ ਕੇ ਆਏ, ਕੋਈ ਪੈਰੋਲ ਵਗੈਰਾ?
ਯਾਨੀ ਕਿ ਹਾਂ, ਇਹ ਪਰੋਲ ਤੇ ਨਹੀਂ ਹੈਗੇ ਆ, ਅੰਡਰਗੋਨ ਹੋ ਚੁੱਕੇ ਜੇਲ੍ਹ ਕਾਲ।
ਇਹ ਕੇਸ ਕਿਹਨੇ ਲੜਿਆ ਸੀਗਾ ਫਿਰ?
ਇਹ ਇੰਦਰ ਸਿੰਘ ਜੀ ਉਹਨਾਂ ਨੇ ਕੇਸ ਲੜਿਆ ਤੇ ਮੈਮ ਏਕਤਾ ਸੀ ਉਹਨਾਂ ਦੇ ਨਾਲ ਜੂਨੀਅਰ ਉਹਨਾਂ ਦੀ, ਤੇ ਉਹਨਾਂ ਨੇ ਕੇਸ ਲੜਿਆ ਤੇ ਦਿੱਲੀ ਅਪਰੋਚ ਨਾਲ ਕੇਸ ਚੱਲਿਆ ਆਪਣਾ।
ਅੱਛਾ, ਯਾਨੀ ਦਿੱਲੀ ਕਮੇਟੀ।
ਇਨਵੋਲਵਮੈਂਟ ਸੀਗੀ ਦਿੱਲੀ ਕਮੇਟੀ ਦੀ ਸਾਰੀ।
ਪਰ ਜਿਹੜਾ ਅੱਜ ਉਹਨਾਂ ਨੂੰ ਪੁੱਛ ਰਹੇ ਹੋ ਸਵਾਲ ਤਾਂ ਤੁਹਾਡਾ ਉਹੀ ਹੈ ਕਿ ਸਵਾਲ ਢੁਕਦਾ ਨਾ, ਤੇ 3 ਸਾਲ ਪਹਿਲੇ ਤਾਂ ਤੁਹਾਡੇ ਕੋਲ ਵੀ ਇਹ ਲਿਸਟ ਨਹੀਂ ਸੀ।
ਮੈਂ ਤਾਂ ਨਾ ਮੈਂ ਨਹੀਂ, ਲਿਸਟ ਮੇਰੇ ਕੋਲ ਸਾਰੀ ਸੀਗੀ, ਪਰ ਉਸ ਟਾਈਮ ਪ੍ਰੋਟੈਸਟ ਨਹੀਂ ਲਾਈ ਸੀਗੀ ਇਹ ਤੇ ਕਿਉਂਕਿ ਅਸੀਂ ਪ੍ਰੋਟੈਸਟ ਇਸ ਲਈ ਨਹੀਂ ਕੀਤਾ ਲੈ ਕੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਹਾਲੇ ਤੱਕ ਪੂਰੀਆਂ ਤੇ ਹੋਣ।
ਪਰ ਤੁਸੀਂ ਲਾਈ ਨਹੀਂ ਪ੍ਰੋਟੈਸਟ, ਤੁਸੀਂ ਇਸ ਲਿਸਟ ਨਾਲ ਤੁਸੀਂ ਪ੍ਰੋਟੈਸਟ ਨਹੀਂ ਕੀਤਾ, ਪਰ ਕਵਰ ਕੀਤਾ ਤੁਹਾਡਾ।
ਜਿਹੜੇ ਦੇਖੋ ਤੁਸੀਂ ਬੰਦੀ ਸਿੰਘ ਤੁਸੀਂ ਕਿਸ ਪ੍ਰਕਾਰ ਕਹਿ ਸਕਦੇ ਹੋ, ਜਿਹੜੀ ਉਹਨੂੰ ਧਾਰਾ ਲੱਗੀ ਹੈ, ਜਿਹੜੇ ਉੱਤੇ ਐਕਸ਼ਨ ਤੋਂ ਧਾਰਾ ਲੱਗੀ ਹੋਈ ਹੈ, ਉਸ ਧਾਰਾ ਦੇ ਹਿਸਾਬ ਨਾਲ ਤੁਸੀਂ ਉਹਦੀ ਗੱਲ, ਇਹਨਾਂ ਦੀ ਧਾਰਾ ਜਿਹੜੀ ਲੱਗੀ ਸੀਗੀ ਇਹਨਾਂ ਦੇ ਪੂਰੇ ਹੋਏ ਸੀ, ਇਹਨਾਂ ਨੂੰ ਬਾਹਰ ਕਢਾ ਲਏ। ਹੁਣ ਇਸੇ ਪ੍ਰਕਾਰ ਹੀ ਕਹਿ ਰਿਹਾ, ਹੁਣ ਦਿੱਲੀ ਕਮੇਟੀ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਭਾਈ ਇੰਦਰ ਸਿੰਘ ਤੇ ਭਾਈ ਅਮਨ ਸਿੰਘ ਤੇ ਭਾਈ ਆਪਣਾ ਧਰਮਿੰਦਰ ਸਿੰਘ ਗੁਗਨੀ, ਤਿੰਨ ਸਿੰਘਾਂ ਦੇ ਕੇਸ ਵੀ ਦਿੱਲੀ ਕਮੇਟੀ, ਕਿਉਂਕਿ ਇਹਨਾਂ ਨੇ ਕਿਹਾ ਕਿ ਵੀ ਇਹਨਾਂ ਦੀ ਸਜ਼ਾਵਾਂ ਜਿਹੜੀ ਧਾਰਾ ਸੇਮ ਧਾਰਾ ਜੋ ਰਵੀਪਾਲ ਦੇ ਉੱਤੇ ਸੀਗੀ, ਉਹੀ ਸੇਮ ਧਾਰਾ ਮਨੀ ਉੱਤੇ ਲੱਗੀ ਹੋਈ ਹੈ, ਸੇਮ ਧਾਰਾ ਅਮਰਿੰਦਰ ਕਿ ਇਹ ਦੋ ਸਿੰਘ ਬਾਹਰ ਆ ਸਕਦੇ ਹੈ ਜੇ ਤਰੀਕੇ ਨਾਲ ਪੈਰਵੀ ਕੀਤੀ ਜਾਵੇ।
ਪਰ ਜਿਸ ਹਿਸਾਬ ਨਾਲ ਤੁਸੀਂ ਦਿੱਤੀ ਹੈ, ਫਿਰ ਲਿਸਟ ਤਾਂ ਹੈ ਵੀ ਹੁੰਦੀ ਹੈ, ਫਿਰ ਤੇ ਪਾਲ ਸਿੰਘ ਦੀ ਆ ਗਈ ਜਾਂ ਉਹ ਸਾਰੇ ਵੀ ਵਿੱਚ ਆ ਸਕਦੇ ਕਿ ਫਿਰ ਉਹਨਾਂ ਦੇ ਕੇਸ ਵੀ ਦਿੱਲੀ ਕਮੇਟੀ ਲੜੇ।
ਇਹ ਤੋਂ ਵਧੀਆ ਹੈ, ਬਹੁਤ ਵੱਡੀ ਹੈ, ਸਭ ਹੈਗੇ ਜੀ, ਸਭ ਹੈਗੇ ਜੀ, ਸਭ ਹੈਗੇ। ਇਹ ਤੇ ਦਿੱਲੀ ਕਮੇਟੀ ਦੇ ਉਹਨਾਂ ਦੀ ਅਪਰੋਚ ਹੈ, ਇਹ ਤੇ ਉਹਨਾਂ ਵੱਲੋਂ ਅਪਰੋਚ ਕੀਤੀ। ਜਿਹੜੇ ਦੇਖੋ ਜਿਹੜੇ ਡਿਊਟੀ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੱਲੋਂ ਮੇਰੇ ਤੇ ਲਾਈ, ਮੈਂ ਉਸ ਡਿਊਟੀ ਤੇ ਪਰਫਾਰਮ ਕਰ ਰਿਹਾ। ਜੇ ਮੈਨੂੰ ਪਹਿਲੀ ਗੱਲ ਤੇ ਇਹਨਾਂ ਦੇ ਸਾਰਿਆਂ ਦੇ ਕੇਸ ਦਿੱਲੀ ਨੇ
ਲੇਕਿਨ ਕਿ ਅੰਮ੍ਰਿਤਪਾਲ ਸਿੰਘ ਹਰੀ ਵੀ ਬੰਦੀ ਸਿੰਘ ਦੇ ਉਹ ਡੈਫੀਨੇਸ਼ਨ
ਮੰਨਦੇ ਆ ਜੀ, ਕਿਉਂ ਕੌਮ ਲਈ ਕਹਿੰਦੇ ਤਾਂ ਬੰਦੀ ਸਿੰਘ ਨੇ ਕੰਮ ਤੇ ਉੱਥੇ ਹੀ ਆਏ ਸਾਰੇ। ਜਿਹਨੇ ਕੌਮ ਲਈ ਤਿਲ ਫੁੱਲ ਭੇਟੀ ਹੈ ਆਪਣੀ ਜੀਵਨ ਦੀ, ਉਹ ਬੰਦੀ ਸਿੰਘ।
ਦਲਜੀਤ ਸਿੰਘ ਜੀ, ਬੰਦੀ ਸਿੰਘਾਂ ਦੀ ਗਿਣਤੀ ਦੀ ਗੱਲ ਹੁਣੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਬਿਲਕੁਲ ਹੈ।
ਅਣਗਿਣਤ ਹੈ ਜੀ।
ਇਸ ਗੱਲ ਦਾ ਫੈਸਲਾ ਕੌਣ ਕਰੇਗਾ? ਕਿਉਂਕਿ ਅਕਸ਼ਰੀ ਸਾਹਿਬ ਦੇ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਕਹਿ ਲਈਏ, ਨੂੰ ਬੰਦੀ ਸਿੰਘ ਨਹੀਂ ਮੰਨ ਰਹੇ, ਆਪਣੀ ਪੋਸਟ ਦੇ ਅੰਦਰ ਲਿਖ ਰਹੇ ਨੇ ਕਿ ਨੌਜਵਾਨ ਮਿਲਿਆ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਭਾਈ ਗੜਗੱਜ, ਮੈਂ ਨਾਮ ਲੈ ਕੇ ਕਹਿ ਰਿਹਾ, ਤੇ ਸ਼੍ਰੋਮਣੀ ਕਮੇਟੀ ਨਾਲ ਬੰਦੀ ਸਿੰਘਾਂ ਦਾ ਕੇਸ ਲੜ ਰਹੀ ਹੈ ਜਾਂ ਉਹਨਾਂ ਦੀ ਪੈਰਵੀ ਕਰ ਰਹੀ ਹੈ?
ਦੇਖੋ ਜੀ, ਇਹ ਤੇ ਅਸੀਂ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਲਿਸਟ ਪ੍ਰਾਇੋਰਟੀ ਲੈਵਲ ਤੇ ਕਿਹੜੇ ਨੇ, ਪ੍ਰਾਇੋਰਟੀ ਜ਼ਰੂਰੀ ਹੁੰਦੀ ਹੈ।
ਨਹੀਂ, ਉਹਨਾਂ ਦਾ ਤੇ ਪ੍ਰਾਇੋਰਟੀ ਸੀ ਰਾਜੋਆਣਾ ਹੀ ਹੈ, ਉਹ ਤੇ ਹੋਰ ਕੋਈ ਨਹੀਂ।
ਨਹੀਂ, ਉਹਨਾਂ ਨੇ ਇੱਕ ਡੈਫੀਨੇਸ਼ਨ ਦਿੱਤੀ, ਮੈਂ ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਡੈਫੀਨੇਸ਼ਨ, ਸ਼੍ਰੋਮਣੀ ਕਮੇਟੀ।
ਤੇ ਦੇਖੋ ਡਿਟੇਲ ਉਹਨਾਂ ਕੋਲ ਹੈ ਹੀ ਨਹੀਂ, ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਬਿਲਕੁਲ।
ਇਹਦੇ ਨਾਲ ਅਮਰਿੰਦਰ ਇਹ ਮਨਪ੍ਰੀਤ ਮਣੀ ਜਿਹੜੇ ਨਾਲ ਦੇ ਮੁਕੱਦਮੇ ਦੇ ਹੈਗੇ ਨੇ, ਕੋ ਅਕਿਊਜ਼ਡ ਬੰਦੇ ਜਿਹੜੇ ਮੰਨੇ ਜਾਂਦੇ ਆ ਕੋਰਟ, ਉਹਨਾਂ ਦੀ ਸਜ਼ਾ ਵੀ ਪੂਰੀ ਹੈ। ਹੁਣ ਮੈਂ ਮੀਡੀਆ ਵੀ ਇਹ ਦੋ ਬੰਦਿਆਂ ਦਾ punjab ਦੇ ਨੇ, ਬੰਦੇ ਦਿੱਲੀ ਹੈ, ਇੱਕ ਮੰਡੋਲੀ ਬੰਦਾ, ਇੱਕ ਤਿਹਾੜ ਜੇ। ਮੈਂ ਕਹਿ ਰਿਹਾ ਵੀ ਦਿੱਲੀ ਕਮੇਟੀ ਦੀ ਅਗਰ ਤੁਸੀਂ ਐਸਜੀਪੀਸੀ ਕੰਮ ਕਰ ਲਵੇ ਇਹਦੇ ਉੱਤੇ ਥੋੜੀ, ਅਸੀਂ ਤੇ ਉਹ ਚੀਜ਼ ਕੱਢ ਕੱਢ ਕੇ ਲੈ ਕੇ ਆਏ ਆ ਵੀ ਜਿਹੜੀਆਂ ਇਹ ਜਿਸ ਬੰਦੇ ਨੂੰ ਮੈਨੂੰ ਨਹੀਂ ਪਤਾ ਐਸਜੀਪੀਸੀ ਕੋਲ ਕਿਹੜੀ ਲਿਸਟ ਹੈ। ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਉਹਨਾਂ ਕੋਲ ਭਾਈ Ravipal Singh ਦੀ ਡਿਟੇਲ ਹੀ ਨਹੀਂ ਹੈਗੀ।
ਤੋਂ ਵੱਡੀ ਜਿਹੜੀ ਅਫਸੋਸ ਵਾਲੀ ਗੱਲ ਐ ਸੀ ਸਾਡੇ ਵਾਸਤੇ।
आप सर SGPC से मुलाकात करेंगे कि ये बंदी जेल
हिसाब से अगर हमारी बात करेंगे, जो पंथक सोच लेके चलते हैं, हम पंथक दायरे में ही काम करते हैं, तो हम आपसे जत्थेदार जो का है वो जगतार सिंह हवारा जी हैं, वो कार्यकारी जत्थेदार हैं। कार्य जत्थेदार जो सा है वो एक्टिंग जत्थेदार है, वो उस परफॉर्म करने के लिए, ड्यूटीज करने के लिए जत्थेदार से बात करनी चाहिए, यानी कि उसको हवारा जी से, गड़गज जी को बात करनी चाहिए।
ਆਪਣੇ ਸੋ ਕਾਲਡ ਜਥੇਦਾਰਾਂ ਦੇ ਰੰਗ ਤੁਹਾਡਾ ਕੀ ਪੱਖ ਹੈ, ਤੁਸੀਂ ਕੀ ਮਹਿਸੂਸ ਕਰਦੇ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਤੋਂ ਪਹਿਲੇ ਕਿਸੇ ਬੰਦੀ ਸਿੰਘ ਜੇ ਪ੍ਰੈਸ ਕਾਨਫਰੰਸ ਕੀਤੀ ਹੋਵੇ।
ਬਸ ਇਹ।
ਮੈਂ ਇਸ ਕਰਕੇ ਤੁਹਾਡਾ ਪੱਖ ਜਾਣ ਮੀਡੀਆ ਦੇ ਸਾਹਮਣੇ ਅੱਜ ਬੈਠੇ ਹੋ, ਕੀ ਕਹੋ?
ਹਾਂਜੀ, ਇਹ ਬਸ ਪੱਖ ਰੱਖਣਾ ਸੀਗਾ ਵੀ ਜੋ ਬੰਦੀ ਸਿੰਘਾਂ ਦੀ ਵੀ ਕੌਮ ਨੂੰ ਇਕਜੁੱਟ ਕਰੋ, ਇਕੱਠੇ ਹੋ, ਇਹੀ ਮੈਸੇਜ ਆ।
ਲੀਡਰਾਂ ਦੀ ਵਜ੍ਹਾ ਲੱਗਦਾ
ਲੀਡਰਾਂ ਦਾ ਰਵੱਈਆ ਬਸ ਉਹੀ ਆ ਜੋ ਪਹਿਲਾਂ ਵਾਲਾ ਸੀਗਾ, ਜੋ ਪਹਿਲਾਂ ਸ਼ੁਰੂ ਤੋਂ ਹੀ ਦਿਖਦਾ ਆ ਰਿਹਾ। ਜਦੋਂ ਲੀਡਰ ਆਪਣੀ ਹੁਣ ਸਿਆਸਤ 'ਚ ਤਾਂ ਉਦੋਂ ਵੀ ਇਹੀ ਗੱਲਾਂ ਉਹ ਜਾਂਦੇ ਆ ਬੰਦੀ ਸਿੰਘਾਂ ਨੂੰ, ਜਦੋਂ ਨਹੀਂ ਹੁੰਦੇ ਤਾਂ ਫਿਰ ਉਦੋਂ ਇਹਨਾਂ ਨੂੰ ਯਾਦ ਆ ਜਾਂਦੇ ਆ। ਮੈਂ ਪਹਿਲਾਂ ਵੀ ਇਹ ਗੱਲ ਕਹੀ, ਹੁਣ ਵੀ
ਤੁਹਾਡੀ ਭਾਈ ਹਵਾਰਾ ਨਾਲ ਮੁਲਾਕਾਤ ਹੋਣੀ ਹੈ।
ਮੇਨ ਇਹੀ ਗੱਲ ਹੈ। ਮੇਨ ਤੁਹਾਡਾ ਕਹਿਣਾ ਇਹ ਹੈ ਕਿ ਜਦੋਂ ਸੱਤਾ ਦੇ ਜਦੋਂ ਲੋਕ ਯਾਦ ਸੱਤਾ ਤੁਹਾਡੇ ਤੇ ਜ਼ਬਰਦਸਤੀ ਕਰਾਂਗੇ।
ਮੇਰੀ, ਹਾਂਜੀ।
ਠੀਕ।